ਵਿਦੇਸ਼ੀ ਧਰਤੀ ਤੋਂ ਇੱਕ ਵਾਰ ਮੋੜਾਈ ਮੰਦਭਾਗੀ ਖਬਰ 20 ਸਾਲ ਦੇ ਮੁੰਡੇ ਦੀ ਸੜਕ ਹਾਦਸੇ 'ਚ ਹੋਈ ਮੌਤ ਖਬਰ ਹੁਸ਼ਿਆਰਪੁਰ ਦੇ ਟਾਂਡਾ ਉਡਮੁਡ ਅਧੀਨ ਆਉਂਦੇ ਪਿੰਡ ਜਹੂਰਾ ਤੋਂ ਹੈ ਜਿੱਥੋਂ ਦੇ ਇੱਕ ਨੌਜਵਾਨ ਦੀ ਅਮਰੀਕਾ 'ਚ ਵਾਪਰੇ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਮ੍ਰਿਤਕ ਦੀ ਪਛਾਣ ਵਰਿੰਦਰ ਸਿੰਘ ਪੁੱਤਰ ਗੁਰਬਖਸ਼ ਸਿੰਘ ਵਾਸੀ ਪਿੰਡ ਜਹੂਰਾ ਵਜੋਂ ਹੋਈ ਹੈ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਵਰਿੰਦਰ ਸਿੰਘ ਕਰੀਬ ਸ਼ੇ ਮਹੀਨੇ ਪਹਿਲਾਂ ਹੀ ਅਮਰੀਕਾ ਗਿਆ ਸੀ ਤੇ ਅਮਰੀਕਾ ਦੇ ਇੰਡੀਆਨਾ ਵਿਖੇ ਰਹਿ ਰਿਹਾ ਸੀ ਐ ਬੀਤੇ ਦਿਨ ਜਦੋਂ ਵਿਰਿੰਦਰ ਸਿੰਘ ਕੰਮ ਤੋਂ ਸਾਈਕਲ ਤੇ ਸਵਾਰ ਹੋ ਕੇ ਵਾਪਸ ਘਰ ਜਾ ਰਿਹਾ ਸੀ ਤੇ ਇੱਕ ਤੇਜ਼ ਰਫ਼ਤਾਰ ਕਾਰ ਨੇ ਉਸ ਨੂੰ ਪਿੱਛੇ ਤੋਂ ਟੱਕਰ ਮਾਰ ਦਿੱਤੀ ਜਿਸ ਕਾਰਨ ਵਿਰਿੰਦਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਇਸ ਸਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਨੌਜਵਾਨ ਦੀ ਮਾਤਾ ਨੇ ਦੱਸਿਆ ਕਿ ਵਿਰਿੰਦਰ ਸਿੰਘ ਦੀ ਉਮਰ ਮਹਿਜ਼ 20 ਸਾਲ ਦੇ ਕਰੀਬ ਸੀ ਤੇ ਉਸਦੇ ਪਿਤਾ ਦੀ 6 ਸਾਲ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਵਰਿੰਦਰ ਸਿੰਘ ਦੀ ਮੌਤ ਨਾਲ ਜਿੱਥੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਆ ਡਿੱ ਗਿਆ ਉੱਥੇ ਹੀ ਇਲਾਕੇ 'ਚ ਵੀ ਭਾਰੀ ਸੋਗ ਦੀ ਲਹਿਰ ਪਾਈ ਜਾ ਰਹੀ ਹੈ ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਕੇਂਦਰ ਅਤੇ ਪੰਜਾਬ ਸਰਕਾਰ ਤੋਂ ਵਰਿੰਦਰ ਸਿੰਘ ਦੀ ਮ੍ਰਿਤਕ ਦੇ ਭਾਰਤ ਲਿਆਉਣ ਦੀ ਮੰਗ ਕੀਤੀ ਹੈ ਤਾਂ ਜੋ ਉਸ ਦਾ ਜੱਦੀ ਪਿੰਡ 'ਚ ਰੀਤੀ ਰਿਵਾਜਾਂ ਮੁਤਾਬਕ ਅੰਤਿਮ ਸੰਸਕਾਰ ਕੀਤਾ ਜਾ ਸਕੇ ਟਾਂਡਾ ਤੋਂ ਹੁਸ਼ਰਪੁਰ ਦੇ ਉਸਦੇ ਨਾਲ ਰਜਿੰਦਰ ਸਿੰਘ ਦੀ ਰਿਪੋਰਟ

ਹਾਏ ਮੇਰੀ ਮਾਤਾ ਨੂੰ ਹੁਣ ਆਪ ਮਿਲ ਜੇ ਤੇਰੇ ਬ੍ਰਿੰਦਰ ਕਿਹੜੇ ਸੰਦ ਕਿਦੋਂ ਗਿਆ ਸੀ ਵਿਦੇਸ਼ ਦੀ ਧਰਤੀ ਤੇ ਉਹ ਰੋਟੀ ਕਮਾਉਣ ਲਈ ਵੀ ਮਾਰਚ ਨੂੰ ਗਿਆ ਸੀ ਹਾਂਜੀ ਬੜੇ ਚਾਵਣਾ ਕੱਲਿਆ ਸੀ ਕਰਜ਼ਾ ਝੁੱਕ ਕੇ ਕੱਲਿਆ ਜੇ ਤੇਰਾ ਨਹੀਂ ਮੈਲਾ ਯਾਦਾ ਉਹਦੇ ਪੈਸੇ ਵੀ ਨਹੀਂ ਲੱਤੇ ਅਜੇ ਸਟੋਰ ਤੋਂ ਬਾਹਰ ਨਿਕਲਿਆ ਤੇਰਾ ਰੋਂਗ ਸਾਈਡ ਕੇ ਮੇਰੇ ਬੱਚੇ ਨੂੰ ਸੈਰ ਕਰ ਤੇ ਮਾਰੀ ਗੱਡੀ ਹਾਸਾ ਹੋ ਗਿਆ ਤਨ ਤੋਂ ਕਥਾ ਲੱਗ ਗਿਆ ਕਿਨ ਦਸੀਆ ਤਾਂ ਨੀਲੀ ਸਵਾਰ ਚ ਹੇ ਕਿਸੇ ਨੇ ਫੋਨ ਲਾਇਆ ਸੀ ਕਿੰਦੇ ਤੁਹਾਡਾ ਬੇਟਾ ਇੱਧੇ ਇੱਧੇ ਹੋ ਗਿਆ ਮਾਲਕ ਕੋ ਦੇ ਪਰਿੰਦਰ ਨੇ ਤਾਂ ਆਖਰੀ ਵਾਰ ਕੀ ਗੱਲ ਹੋਈ ਇੱਕ ਦਿਨ ਪਹਿਲਾਂ ਇਸੀ ਰਾਤ ਨੂੰ ਕੰਮ ਤੋਆ ਕੀ ਕੰਤਾ ਕਿੰਨਾ ਮਮੀ ਮੈਂ ਕੰਮ ਤੋਂ ਆ ਗਿਆ ਮੈਂ ਮੈਂ ਰੋਟੀ ਖਾ ਲਈ ਹੁਣ ਮੈਂ ਸੌਣ ਲੱਗਾ ਬਰਿੰਦਰ ਦੇ ਪਿਤਾ ਜੀ ਕੀ ਮਿਰਿੰਦਰ ਦੇ ਪ੍ਰਤਾਦੀ ਨਾ ਤੂੰ

ਕੀ ਕਿਹੜਾ ਚੰਨੀ ਹੈ ਨੀ ਕੁਝ ਕਿਹੜਾ ਚੰਗੇ ਮੇਰੇ ਪੁੱਤਰ ਨੇ ਇਨਸਾਫ ਮਿਲ ਜੇ ਬ੍ਰਿੰਦਰ ਦੀ ਇੱਕ ਸਾਥ ਹੱਸ ਗਣਾਂ ਦੇ ਵਿੱਚ ਕਿੰਨਾਂ ਕਿਦੋਂ ਗਿਆ ਸੀ ਬ੍ਰਿੰਦਰ ਉੱਥੇ ਅਮਰੀਕਾ ਦੇ ਵਿੱਚ ਬ੍ਰਿੰਦਰ ਨੂੰ ਦੱਸ ਕੇ ਮਹੀਨੇ ਹੋਏ ਜੀ ਗਏ ਉਹ ਇੱਕ ਗਿਆਸੇ ਹੰਤੇ ਕੰਮ ਕਰਦਾ ਸੀ ਆਪਣੀ ਡਿਊਟੀ ਖਤਮ ਕਰਨ ਤੋਂ ਬਾਅਦ ਆਫਰੇ ਕੰਮ ਤੋਂ ਘਰ ਵਾਪਸ ਆ ਰਿਹਾ ਸੀ ਤੇ ਰੌਂਗ ਸਾਈਡ ਤੋਂ ਗੱਡੀ ਆਈ ਜਿਹੜੀ ਇਹਨੂੰ ਆ ਕੇ ਟੱਕਰ ਮਾਰੀ ਉਹਦੇ ਨਾਲ ਹੀ ਹਾਦਸੇ ਜਿਹਦੀ ਮੌਤ ਹੋ ਗਈ ਬਹੁਤ ਲੋਕੀ ਗੱਲ ਹੈ ਪਰਿਵਾਰ ਪਹਿਲੇ ਹੀ ਰੁੱਖਾ ਦਾ ਮਾਰਿਆ ਤੇ ਉਹ ਮੁੰਡੇ ਦਾ ਡੈਡੀ ਵੀ ਨਹੀਂ ਸੰਭਾਤ ਗਰੀਬ ਘਰ ਤੁਸੀਂ ਬਿਚਾਰਾ ਕਰਜਾ ਕਿਤਾ ਚੋਕੋ ਵੀ ਗਏ ਸੀ ਅਸੀਂ ਕਿਰਪਾ ਕਰਕੇ ਆਸ਼ਨ ਨੂੰ ਇਹ ਮੰਗ ਕਰਾਂਗੇ ਕਿ ਇਹਨਾਂ ਦੀ ਮਤਰੇ ਦੇ ਇਹਨੂੰ ਇੰਡੀਆ ਦੇ ਵਿੱਚ ਲਿਆਂਦਾ ਜਾਵੇ ਤਾਂ ਜੋ ਇਹਨਾਂ ਦਾ ਮਾਤਾ ਵੇਖ ਸਕੇ ਆਪਣੇ ਹੱਥਾਂ ਦੇ ਨਾਲ ਪਰਿਵਾਰ ਸੁਖਾਰ ਸਕਵੇ ਪ੍ਰਸ਼ਾਸਨ ਅਗੇ ਇਹ ਹੀ ਬੇਨਤੀ ਹੈ ਸਾਡੀ